ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਆ, ਰਾਜੀ ਖੁਸ਼ੀ ਆ, ਹਨਾ। ਵਾਹਿਗੁਰੂ ਤੁਹਾਨੂੰ ਸਾਰਿਆਂ ਤੰਦਰੁਸਤੀ ਬਖਸ਼ੇ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਆ, ਆਪਾਂ ਬਣਾਉਣੀਆਂ ਚੌਲਾਂ ਦੀਆਂ ਪਿੰਨੀਆਂ ਲੋਹੜੀ ਤੇ ਸਪੈਸ਼ਲ, ਹਨਾ, ਘਰੇ ਬਣਾਉਂਦੇ ਆ ਚੌਲਾਂ ਦੀਆਂ ਪਿੰਨੀਆਂ। ਆਜੋ ਤੁਹਾਨੂੰ ਦਿਖਾਈਏ ਆਪਾਂ ਕਿਵੇਂ ਬਣਾਉਂਦੇ ਆ ਚੌਲਾਂ ਦੀਆਂ ਪਿੰਨੀਆਂ, ਆਜੋ। ਹਾਂਜੀ, ਇਹ ਲੈ ਲਿਆ ਆਪਾਂ ਚੌਲਾਂ ਦਾ ਆਟਾ, 1 ਕਿਲੋ ਚੌਲਾਂ ਦਾ ਆਟਾ ਲਿਆ, ਹਨਾ, ਤੇ ਬਾਜ਼ਾਰੋਂ ਮਿਲ ਜਾਂਦਾ ਚੌਲਾਂ ਦਾ ਆਟਾ, ਉਹ ਲਿਆ ਏ ਤੇ ਘਿਓ ਲਿਆ ਏ ਦੇਸੀ, 1 ਤੋਂ 2 ਚਮਚ ਲੈਣੇ ਆ, ਕਾਲੀਆਂ ਮਿਰਚਾਂ ਤੇ ਹਰੀਆਂ ਇਲਾਇਚੀਆਂ, ਖੰਡ ਮੋਟੀ ਅਸੀਂ ਲਈ ਹੈ ਤੇ ਉਹ ਘਰੇ ਤੁਸੀਂ ਪੀਹ ਸਕਦੇ ਹੋ, ਮੈਂ ਮੈਕਸੀ 'ਚ ਪੀਹ ਲੈਣੀ ਆ ਇਹ। ਤੇ ਡਰਾਈ ਫਰੂਟ ਆਪਣੇ ਕੀ ਕਹਿੰਦੇ ਹੁੰਦੇ ਆ, ਕਾਜੂ ਬਦਾਮ ਮਿਕਸ ਕੀਤੇ ਹੋਏ ਸੀ, ਉਹ ਲੈ ਲੈਣੇ, ਹਨਾ। ਤੇ ਆਪਾਂ ਦੁੱਧ ਲੈਣਾ ਏ, ਇੱਕ ਗਲਾਸ ਪੌਣਾ ਕੁ ਦੁੱਧ ਦਾ ਤੁਸੀਂ ਲੈ ਲੈਣਾ, ਗਰਮ ਕਰਕੇ ਉਬਾਲਿਆ ਹੋਇਆ, ਠੰਡਾ ਹੋ ਜਾਊਗਾ। ਤੇ ਇਹਦੇ ਵਿੱਚ ਹੀ ਆਪਾਂ, ਹਨਾ, ਦੇਸੀ ਘਿਓ ਪਾ ਦੇਣਾ। ਇਹਦੇ ਵਿੱਚ ਆਪਾਂ ਪਾ ਦੇਣਾ ਦੇਸੀ ਘਿਓ ਦੁੱਧ ਦੇ ਵਿੱਚ, ਕਿਉਂਕਿ ਇੱਥੇ ਮੇਰਾ ਨਾ ਫੋਨ ਡਿੱਗਣ ਵਾਲਾ ਸੀ, ਡਿੱਗ ਪਿਆ ਸੀਗਾ ਤੇ ਉਹ ਕੈਮਰਾ ਪੁੱਠਾ ਹੋ ਗਿਆ ਤਾਂ ਮੈਨੂੰ ਪਤਾ ਨਹੀਂ ਲੱਗਿਆ। ਤੇ ਆਪਾਂ ਇਹਦੇ ਵਿੱਚ ਪਾ ਦੇਣਾ ਦੇਸੀ ਘਿਓ ਦੁੱਧ ਦੇ ਵਿੱਚ, ਕਿਉਂਕਿ ਦੁੱਧ ਗਰਮ ਆ, ਗਰਮ ਦੁੱਧ ਵਿੱਚ ਆਪਾਂ ਦੇਸੀ ਘਿਓ ਪਾ ਦੇਣਾ ਆਰਾਮ ਦੇ ਨਾਲ ਤੇ ਉਹ ਵਿੱਚੇ ਹੋ ਜਾਊਗਾ, ਪਿਘਲ ਜੂਗਾ, ਹਨਾ, ਦੇਸੀ ਘਿਓ, ਤੇ ਕਿਉਂਕਿ ਦੁੱਧ ਹੈਗਾ ਗਰਮ। ਤੇ ਇੱਧਰ ਆਪਾਂ ਹੁਣ ਖੰਡ ਆ ਜਿਹੜੀ ਉਹ ਪੀਹ ਲਾਂਗੇ ਮੈਕਸੀ ਵਿੱਚ, ਹਨਾ, ਜਿਹੜੀ ਆਪਣੀ ਖੰਡ। ਜੇ ਤੁਸੀਂ ਵੀਡੀਓ ਦੇਖਣੀ ਪਲੀਜ਼ ਤੁਸੀਂ ਕੈਮਰਾ ਪੁੱਠਾ ਕਰਕੇ ਦੇਖ ਲਿਓ, ਮੇਰੀ ਰਿਕੁਐਸਟ ਆ, ਕਿਉਂਕਿ ਨਾ ਉੱਥੇ ਫੋਨ ਡਿੱਗ ਪਿਆ ਸੀ, ਇਸ ਕਰਕੇ ਮੇਰੀ ਵੀਡੀਓ ਥੋੜ੍ਹੀ ਉਲਟ ਬਣ ਗਈ। ਤੇ ਇੱਥੇ ਤੁਸੀਂ, ਹਨਾ, ਲੈ ਲੈਣੀ ਆਪਾਂ ਮੈਕਸੀ, ਮੈਕਸੀ ਵਿੱਚ ਖੰਡ ਆਪਾਂ ਪੀਹ ਲਈ ਸੀ ਤੇ ਆਰਾਮ ਦੇ ਨਾਲ ਤੁਸੀਂ ਇਲਾਇਚੀਆਂ, ਕਾਲੀਆਂ ਮਿਰਚਾਂ ਵਿੱਚੇ ਮਿਕਸ ਕਰ ਲਿਓ, ਮੈਕਸੀ ਦੇ ਵਿੱਚ ਪੀਸੀਆਂ ਜਾਣੀਆਂ, ਹਨਾ। ਤੇ ਖੰਡ ਘਰੇ ਪੀਸੀ ਜਾਂਦੀ ਹੁੰਦੀ ਆ, ਉਹ ਤਾਂ ਬਾਜ਼ਾਰੋਂ ਵੀ ਮਿਲ ਜਾਂਦੀ ਦੇਸੀ ਖੰਡ, ਆਪਾਂ ਘਰੇ ਪੀਹ ਲਈ ਸੀ, ਖੰਡ ਸੀਗੀ, ਹਨਾ। ਤੇ ਹੁਣ ਆਪਾਂ ਇੰਡਕਸ਼ਨ ਔਨ ਕਰਾਂਗੇ। ਇੱਥੇ ਮੇਰਾ ਫੋਨ ਡਿੱਗ ਪਿਆ ਸੀਗਾ ਤੇ ਮੈਨੂੰ ਪਤਾ ਨਹੀਂ ਲੱਗਾ ਕਿਵੇਂ ਵੀਡੀਓ ਟੇਢੀ ਬਣ ਗਈ। ਇੱਥੇ ਆਪਾਂ ਇੰਡਕਸ਼ਨ ਔਨ ਕਰਾਂਗੇ ਚੁੱਲ੍ਹਾ, ਹਨਾ, ਔਨ ਕਰਕੇ ਤੇ ਆਪਾਂ ਇਹਦੇ ਵਿੱਚ ਬਣਾਵਾਂ ਜਿਹੜਾ ਆਟਾ ਹੈ, ਹਨਾ, ਚੌਲਾਂ ਦਾ, ਇਹਦੇ ਵਿੱਚ ਸਲੋ ਫਲੇਮ 'ਤੇ ਆਪਾਂ, ਹਨਾ, ਭੁੰਨਣਾ ਹੈ। ਜੇ ਤੁਸੀਂ ਚੁੱਲ੍ਹੇ 'ਤੇ ਵੀ ਹੈ, ਬਿਲਕੁਲ ਕੋਲਿਆਂ ਦੀ ਅੱਗ 'ਤੇ, ਬਿਲਕੁਲ ਸਲੋ ਅੱਗ 'ਤੇ, ਹਨਾ, ਤੁਸੀਂ ਉਹਨੂੰ ਚੌਲਾਂ ਦੇ ਆਟੇ ਨੂੰ ਭੁੰਨਣਾ ਹੈ। ਵਿੱਚ ਆਪਾਂ ਘਿਓ ਵਗੈਰਾ ਕੁਛ ਨਹੀਂ ਪਾਉਣਾ, ਘਿਓ ਆਪਾਂ ਬਿਲਕੁਲ ਵੀ ਨਹੀਂ ਪਾਉਣਾ ਗਾ ਘਿਓ, ਕਿਉਂਕਿ ਆਪਾਂ ਦੁੱਧ ਵਿੱਚ ਪਾਤਾ। ਇਹਨੂੰ ਆਪਾਂ ਐਂ ਭੁੰਨਣਾ ਆਟੇ ਨੂੰ, ਜਿਹੜਾ ਆਟਾ ਹੈ। ਮੈਂ ਇੱਥੇ ਫੋਨ ਡਿੱਗਣ ਲੱਗਿਆ ਸੀ, ਫਿਰ ਮੈਂ ਫੜਿਆ ਤੇ ਫਿਰ ਮੈਂ ਆਟਾ ਪਾਇਆ ਫੋਨ ਸੈੱਟ ਕਰਕੇ, ਕਿਉਂਕਿ ਕਰਨ ਹੈ ਨਹੀਂ ਗਾ, ਉਹ ਗਿਆ ਵਿਆ ਤੇ ਮੇਰੇ ਤੋਂ ਮੈਨੂੰ ਬੜੀ ਪ੍ਰੋਬਲਮ ਆਈ ਅੱਜ ਵੀਡੀਓ ਬਣਾਉਣ 'ਚ। ਤੇ ਮੈਂ ਫਟਾਫਟ ਕਿਹਾ ਫੇਰ ਨਾ ਫੋਨ ਡਿੱਗ ਪਵੇ, ਮੈਂ ਫਟਾਫਟ ਆਟਾ ਪਾਇਆ।
ਬਣਾਉਣ ਲੱਗੀ ਨੇ ਚੌਲਾਂ ਦੀਆਂ ਪਿੰਨੀਆਂ, ਹਨਾ। ਤੇ ਇਸ ਤਰੀਕੇ ਨਾਲ ਹਾਂ ਚੌਲਾਂ ਦਾ ਜਿਹੜਾ ਆਟੇ ਦਾ ਆਪਾਂ ਨੂੰ ਪਤਾ ਕਿਵੇਂ ਲੱਗੂ, ਤੁਹਾਨੂੰ ਉਹ ਵੀ ਤਰੀਕਾ ਦੱਸਦੀ ਹਾਂ। ਸਮੈਲ ਆਉਣ ਲੱਗ ਜਾਣੀ ਆ ਜਦੋਂ ਆਟਾ ਚੌਲਾਂ ਦਾ ਭੁੱਜ ਗਿਆ, ਹਨਾ, ਸਮੈਲ ਆਉਣ ਲੱਗ ਜਾਣੀ ਤਾਂ ਬਹੁਤ ਹੀ ਟੇਸਟੀ ਪਿੰਨੀਆਂ ਬਣਦੀਆਂ। ਤੇ ਆਪਾਂ ਆਟਾ ਇਸ ਤਰ੍ਹਾਂ ਭੁੰਨ ਲੈਣਾ, ਸਲੋ ਫਲੇਮ 'ਤੇ ਆਟਾ ਭੁੰਨਣਾ ਆਪਾਂ, ਜ਼ਿਆਦਾ ਹਨਾ ਵੀ ਤੇਜ਼ 'ਤੇ ਅੱਗ 'ਤੇ ਨਹੀਂ ਭੁੰਨਣਾ ਗਾ। ਜੇ ਤੁਸੀਂ ਗੈਸ 'ਤੇ ਬਣਾਉਂਦੇ ਆ, ਬਿਲਕੁਲ ਸਲੋ ਫਲੇਮ 'ਤੇ ਹਨਾ ਇਹਨੂੰ ਭੁੰਨਣਾ। ਇੱਥੇ ਆਪਣਾ ਆਟਾ ਭੁੱਜ ਚੁੱਕਿਆ ਸੀ, ਸਮੈਲ ਆਉਣ ਲੱਗ ਗਈ ਸੀ, ਹਨਾ। ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਨਾਲੇ ਤਾਂ ਆਪਾਂ ਖੰਡ ਪਾ ਦਾਂਗੇ, ਨਾਲੇ ਆਪਾਂ ਡਰਾਈ ਫਰੂਟ ਪਾ ਦਾਂਗੇ ਵਿੱਚ ਜਿਹੜੇ ਆਪਾਂ ਹਨਾ ਭੁੰਨੇ ਹੋਏ ਆਪਣੇ, ਕਿਉਂਕਿ ਉਹਨਾਂ ਨਾਲ ਹਨਾ ਸਾਰੇ ਭੁੱਜ ਜਾਣਗੇ। 2 ਕੁ ਮਿੰਟ ਆਪਾਂ ਇਹਨੂੰ ਹਨਾ ਵਿੱਚ ਨਾ ਮਿਕਸ ਕਰਕੇ ਭੁੰਨ ਲਾਂਗੇ, ਵਿੱਚੇ ਖੰਡ ਨੂੰ ਸੇਕ ਲੱਗ ਜੂ, ਜਿਹੜੇ ਡਰਾਈ ਫਰੂਟ ਆਪਾਂ ਜਿਹੜੇ ਮਿਕਸ ਕੀਤੇ ਹੋਏ ਆ ਹਨਾ, ਮਿਕਸੀ 'ਚ ਪੀਸੇ ਹੋਏ, ਸਾਰੇ ਭੁੱਜ ਜਾਣਗੇ, ਕੱਚੇ ਨਾ ਰਹਿਣਗੇ। ਖੰਡ ਤੁਸੀਂ ਆਪਦੇ ਹਿਸਾਬ ਨਾਲ ਪਾਉਣੀ, ਕਿੰਨੀ ਕੁ ਤੁਸੀਂ ਖੰਡ ਖਾਂਦੇ ਹੋ। ਕਈ ਮਿੱਠਾ ਤੇਜ਼ ਖਾਂਦੇ ਆ, ਕਈ ਮਿੱਠਾ ਘੱਟ ਖਾਂਦੇ ਹਨਾ, ਤੁਸੀਂ ਉਸ ਹਿਸਾਬ ਨਾਲ ਹਨਾ ਖੰਡ ਵਗੈਰਾ ਪਾ ਲਿਓ। ਤੇ ਬਹੁਤ ਹੀ ਟੇਸਟੀ ਪਿੰਨੀਆਂ ਬਣਦੀਆਂ ਘਰ ਵਿੱਚ ਲੋਹੜੀ 'ਤੇ ਸਪੈਸ਼ਲ, ਤਾਂ ਲੋਹੜੀ ਦੇ ਦਿਨਾਂ 'ਚ ਤਾਂ ਬਣਦੀਆਂ ਹੀ ਆ ਹਰੇਕ ਘਰੇ ਪਿੰਨੀਆਂ, ਹਨਾ। ਜਿਸ ਕਿਸੇ ਨੂੰ ਨਹੀਂ ਵੀ ਬਣਾਉਣੀਆਂ ਆਉਂਦੀਆਂ, ਬਹੁਤ ਹੀ ਸੌਖਾ ਤੇ ਈਜ਼ੀ ਜਿਹਾ ਤਰੀਕਾ ਏ। ਆਪਾਂ ਵਿੱਚ ਖੋਆ ਨਹੀਂ ਪਾਉਣਾ, ਆਪਾਂ ਦੁੱਧ ਪਾ ਲਾਂਗੇ, ਹਨਾ। ਖੋਆ ਨਹੀਂ ਹੁੰਦਾ ਗਾ ਤੇ ਆਪਾਂ ਦੁੱਧ ਪਾ ਲਾਂਗੇ। ਉੱਧਰ ਸਾਡੇ ਟਾਈਗਰ ਪੈਂਥਰ ਵੀ ਰੌਲਾ ਪਾਈ ਜਾਂਦੇ, ਕੀ ਕੀਤਾ ਜਾਵੇ, ਵਿੱਚ ਬੋਲਦੇ ਹੋਣਗੇ, ਮਾਫ ਕਰਿਓ। ਤੇ ਇਸ ਤਰ੍ਹਾਂ ਆਪਾਂ ਭੁੰਨ ਲਾਂਗੇ। ਤੇ ਮੈਂ ਇੱਕ ਵਾਇਸ ਓਵਰ ਕਰਕੇ ਬਣਾਉਣ ਲੱਗੀ ਹਾਂ, ਕਿਉਂਕਿ ਸਾਡੇ ਤੁਹਾਨੂੰ ਅੱਗੇ ਵੀ ਦੱਸਿਆ ਨੇੜੇ ਤੇੜੇ ਵਿਆਹ ਏ। ਪਹਿਲਾਂ ਦੂਜੇ ਲੋਟ ਹੀ ਵੀਡੀਓ ਸਾਰੀ ਬਣਾਈ ਸੀ, ਉੱਥੇ ਗਾਣੇ ਚੱਲਦੇ ਸੀ, ਵਿੱਚ ਆਵਾਜ਼ ਆਉਂਦੀ ਸੀ, ਫਿਰ ਮੈਨੂੰ ਕਾਪੀਰਾਈਟ ਦਾ ਬਹੁਤ ਡਰ ਲੱਗਦਾ। ਫਿਰ ਮੈਂ ਇਸ ਤੋਂ ਬਾਅਦ 'ਚ ਵਾਇਸ ਨੂੰ ਹਨਾ ਬੰਦ ਕਰਕੇ ਓਵਰ ਕਰਕੇ ਫਿਰ ਮੈਂ ਵਾਇਸ ਬੋਲਣ ਲੱਗੀ ਹਾਂ। ਤੇ ਇਸ ਦਾ ਆਪਾਂ ਹਨਾ ਇੱਥੇ ਆਟਾ ਚੌਲਾਂ ਦਾ ਭੁੰਨ ਲਿਆ ਸੀ, ਵਿੱਚੇ ਸਾਰਾ ਕੁਛ ਖੰਡ ਤੇ ਸਾਰਾ ਕੁਛ ਕਰ ਲਿਆ ਸੀ ਮਿਕਸ। ਤੇ ਫਿਰ ਆਪਾਂ ਹੁਣ ਫਲੇਮ ਬੰਦ ਕਰ ਦਾਂਗੇ, ਹਨਾ। ਤੇ ਆਪਾਂ ਥੱਲੇ ਜਦੋਂ ਕੜਾਹੀ ਨੂੰ ਥੱਲੇ ਲਾ ਲਿਆ, ਆਪਾਂ ਹਿਲਾਉਂਦੇ ਰਹਿਣਾ, ਕਿਉਂਕਿ ਕੜਾਹੀ ਗਰਮ ਹੁੰਦੀ ਆ, ਗਰਮ ਹੁੰਦੀ ਕੜਾਹੀ ਕਰਕੇ ਫਿਰ ਉਹ ਮੱਚ ਜੂਗਾ ਆਪਣਾ ਆਟਾ, ਹਨਾ। ਜਦੋਂ ਥੱਲੇ ਲਾਇਆ ਆਪਾਂ ਕੜਾਹੀ ਨੂੰ ਕੜਾਹੀ ਦੇ ਵਿੱਚ ਜਿਹੜਾ ਆਟਾ ਸਾਰਾ ਨੂੰ ਹਿਲਾਉਂਦੇ ਰਹਿਣਾ ਤਾਂ ਕਿ ਥੱਲੇ ਨਾ ਲੱਗੇ, ਮੱਚੇ ਨਾ। ਜਦੋਂ ਮੱਚ ਗਿਆ ਨਾ ਫਿਰ ਉਹ ਸਮੈਲ ਜਿਹੀ ਆਊਗੀ, ਤੇ ਇਸ ਕਰਕੇ ਕਿਉਂਕਿ ਕੜਾਹੀ ਗਰਮ ਹੁੰਦੀ ਆ ਤਾਂ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਆਟੇ ਨੂੰ। ਤੇ ਆਪਾਂ ਬੰਦ ਕਰਤਾ, ਹੁਣ ਥੱਲੇ ਲਾਵਾਂਗੇ। ਜਦੋਂ ਥੱਲੇ ਲਾ ਲਿਆ, ਆਟਾ ਠੰਡਾ ਹੋ ਗਿਆ, ਹਨਾ, ਤੇ ਫਿਰ ਆਪਾਂ ਇਹਦੇ ਵਿੱਚ ਆਪਣਾ ਦੁੱਧ ਮਿਕਸ ਕਰਾਂਗੇ, ਜਿਹਦੇ ਵਿੱਚ ਘਿਓ ਪਾਇਆ ਹੋਇਆ, ਤਾਂ ਕਿ ਕੈੜੀਆਂ ਕੈੜਾ ਜਿਹਾ ਹੋ ਜੇ। ਤੇ ਜ਼ਿਆਦਾ ਵੀ ਨਹੀਂ ਪੋਲਾ ਕਰਨਾ, ਨਹੀਂ ਫਿਰ ਪਿੰਨੀਆਂ ਕੈੜਾ ਕਰਨਾ, ਫਿਰ ਪਿੰਨੀਆਂ ਟੁੱਟਣਗੀਆਂ। ਹਿਸਾਬ ਨਾਲ ਤੁਸੀਂ ਕਰਨਾ ਤਾਂ ਕਿ ਪਿੰਨੀਆਂ ਵੀ ਸਹੀ ਬਣਨ, ਪੋਲੀਆਂ ਪੋਲੀਆਂ ਤੇ ਖਾਧੀਆਂ ਵੀ ਜਾਣ, ਜ਼ਿਆਦਾ ਕੈੜੀਆਂ ਵੀ ਨਾ। ਜਿਹੜੇ ਜ਼ਿਆਦਾ ਕੈੜੀਆਂ ਪਿੰਨੀਆਂ ਬਣ ਜਾਣ, ਭੁਰਨ ਲੱਗ ਜਾਂਦੀਆਂ, ਛੇਤੀ ਬਣਦੀਆਂ ਨਹੀਂ। ਤੇ ਇੱਥੇ ਆਪਾਂ ਦੁੱਧ ਵਿੱਚ ਪਾ ਕੇ ਗੰਢਾਂ ਨਾ ਵੱਜਣ, ਹਨਾ, ਦੁੱਧ ਦੇ ਵਿੱਚ ਘਿਓ ਪਾਇਆ ਸਾਰਾ ਆਪਾਂ ਮਿਕਸ ਕਰ ਦੇਣਾ, ਸਵਾਰ ਕੇ ਹਿਲਾ ਦੇਣਾ, ਕਿਉਂਕਿ ਠੰਡਾ ਹੋ ਗਿਆ ਸੀ ਆਟਾ, ਹਨਾ ਆਪਣਾ। ਤੇ ਵਿੱਚ ਹੁਣ ਸਾਰਾ ਮਿਕਸ ਕਰ ਦਾਂਗੇ ਤਾਂ ਕਿ ਗੰਢਾਂ ਨਾ ਵੱਜਣ ਤੇ ਵਧੀਆ ਤਰੀਕੇ ਨਾਲ ਮਿਕਸ ਹੋ ਸਕੇ। ਤੁਸੀਂ ਦੇਖ ਸਕਦੇ ਹੋ, ਇੱਦਾਂ ਤੁਸੀਂ ਮਿਕਸ ਕਰ ਲੈਣਾ ਗੰਢਾਂ ਵੱਜਣ ਤੋਂ ਬਗੈਰ। ਸਾਰਾ ਆਟਾ ਮਿਕਸ ਕਰ ਲਿਆ, ਤੁਸੀਂ ਦੇਖ ਸਕਦੇ ਹੋ।
ਤੇ ਹੁਣ ਆਪਾਂ ਠੰਡਾ ਹੋ ਗਿਆ ਤੇ ਹੁਣ ਇਹਦੀਆਂ ਪਿੰਨੀਆਂ ਵੱਟੀਆਂ ਜਾਣੀਆਂ। ਤੁਸੀਂ ਲੰਮੀਆਂ ਵੀ ਵੱਟ ਸਕਦੇ ਹੋ ਪਿੰਨੀਆਂ, ਹਨਾ, ਆਪਦੇ ਅੰਦਾਜ਼ੇ। ਤੁਸੀਂ ਗੋਲ ਵੱਟਣੀਆਂ, ਹਨਾ, ਲੱਡੂ ਵਾਂਗੂ ਤੁਸੀਂ ਗੋਲ ਵੀ ਵੱਟ ਸਕਦੇ ਹੋ। ਮੈਂ ਗੋਲ ਹੀ ਵੱਟੀਆਂ ਪਿੰਨੀਆਂ, ਮੈਨੂੰ ਗੋਲ ਹੀ ਵਧੀਆ ਲੱਗਦੀਆਂ, ਲੰਮੀਆਂ ਲੰਮੀਆਂ ਹੋਰ ਹੀ ਲੱਗਦੀਆਂ। ਆਪਾਂ ਗੋਲ ਲੱਡੂ ਵਾਂਗੂ ਪਿੰਨੀਆਂ ਵੱਟ ਲਈਆਂ ਸਾਰੀਆਂ। ਤੁਸੀਂ ਦੇਖ ਸਕਦੇ ਹੋ ਸਾਰੀਆਂ ਪਿੰਨੀਆਂ ਵੱਟੀਆਂ ਜਾ ਚੁੱਕੀਆਂ, ਹਨਾ, ਕਿੰਨੀਆਂ ਵਧੀਆ, ਤੇ ਦੇਖਣ 'ਚ ਬਸ ਮੂੰਹ 'ਚ ਪਾਣੀ ਆਈ ਜਾਂਦਾ, ਖਾ ਲਈਏ ਫਟਾਫਟ। ਜੇ ਤੁਹਾਨੂੰ ਸਾਡੀ, ਹਨਾ, ਵੀਡੀਓ ਪਿੰਨੀਆਂ ਬਣਾਉਣ ਵਾਲੀ ਵਧੀਆ ਲੱਗੀ, ਆਪਾਂ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਹਨਾ। ਤੁਸੀਂ ਦੇਖ ਸਕਦੇ ਹੋ ਆਪਾਂ ਪਿੰਨੀਆਂ ਕਿੰਨੀਆਂ ਵਧੀਆ ਮਿੰਟੋ ਮਿੰਟ ਬਣ ਗਈਆਂ, ਹਨਾ। ਬਗੈਰ ਖੋਏ ਤੋਂ ਆਪਾਂ ਪਿੰਨੀਆਂ ਬਣਾਈਆਂ, ਹਨਾ, ਖੋਏ ਨਾਲ ਨਹੀਂ ਬਣਾਈਆਂ, ਬਗੈਰ ਖੋਏ ਤੋਂ ਆਪਾਂ ਪਿੰਨੀਆਂ ਬਣਾਈਆਂ। ਪਲੀਜ਼ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਇਹ ਖੋਏ ਦੀਆਂ ਪਿੰਨੀਆਂ ਵਾਲੀਆਂ, ਹਨਾ, ਦੇਖੋ ਪਿੰਨੀਆਂ ਬਣੀਆਂ ਕਿੰਨੀਆਂ ਵਧੀਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਹਨਾ। ਤੇ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.